ਨਹਿਰਾਂ, ਸੂਏ, ਕੱਸੀਆਂ ਸਾਰੇ ਬੰਦ ਪਏ ਆ। ਜਦੋਂ ਪਾਣੀ ਦੀ ਲੋੜ ਆ Punjab ਨੂੰ, ਉਦੋਂ ਨਹੀਂ ਪਾਣੀ ਦਿੱਤਾ ਜਾ ਰਿਹਾ। ਜਦੋਂ ਮੀਂਹ ਪੈਣ ਲੱਗ ਗਏ, ਉਦੋਂ ਪੂਰੀਆਂ ਭਰੀਆਂ ਵਗਣਗੀਆਂ। ਆਹ ਦੇਖ ਲਓ, ਰਾਜਸਥਾਨ ਨੂੰ ਜਾਂਦੀ ਹੈ ਨਹਿਰ, ਆਹ ਇੰਦਰਾ ਗਾਂਧੀ ਨਹਿਰ ਆ। ਆਹ ਦੇਖ ਲਓ, ਨਿਗਾਹ ਪਾੜਦੀ ਆ ਖੜ ਕੇ ਨਹਿਰ ਦੇ ਇੱਕ ਪਾਸੇ। ਪੂਰਾ ਇੱਕ ਦਰਿਆ ਕੱਲੀ ਇੰਦਰਾ ਗਾਂਧੀ ਨਹਿਰ 'ਚ ਪਾ ਕੇ ਰਾਜਸਥਾਨ ਨੂੰ ਦਿੱਤਾ ਜਾ ਰਿਹਾ, ਤੇ ਇਹ ਨਹਿਰ ਦੇ ਵਿੱਚ ਕਦੇ ਬੰਦੀ ਨਹੀਂ ਆਉਂਦੀ। ਇਹ ਸਾਰਾ ਸਾਲ ਐਂ ਵਗੀ ਜਾਂਦੀ ਆ। ਇੱਕ ਨਹੀਂ, ਤਿੰਨ ਨਹਿਰਾਂ ਜਾਂਦੀਆਂ ਰਾਜਸਥਾਨ ਨੂੰ ਭਰ ਕੇ ਆਈ, ਕਦੇ ਬੰਦੀ ਨਹੀਂ ਆਉਂਦੀ। ਕੀ ਜਿਹੜੇ ਮੈਂ ਗੱਲ ਪੁੱਛਣਾ ਚਾਹੁੰਦਾ Punjab ਦੇ ਮੁੱਖ ਮੰਤਰੀ ਤੋਂ, Punjab ਦੀਆਂ ਕਿਸਾਨ ਜਥੇਬੰਦੀਆਂ ਤੋਂ, Punjab ਦੇ ਨਵੇਂ ਬਣੇ ਐਮਪੀਆਂ ਤੋਂ ਕਿ ਇਹ ਮੁੱਦਾ Punjab ਦੀ ਪਾਰਲੀਮੈਂਟ ਦੇ ਵਿੱਚ ਉਹ ਐਮਪੀ ਉਠਾਉਣਗੇ ਜਿਹੜੇ ਜਿੱਤ ਕੇ Punjab ਚੋਂ ਗਏ ਆ, ਵੀ ਜਿਹੜੀ ਲੁੱਟ Punjab ਦੀ 47 ਤੋਂ ਲੈ ਕੇ ਹੋ ਰਹੀ ਆ, Punjab ਦੇ ਹੇਠੋਂ ਧਰਤੀ ਦੇ ਥੱਲੋਂ ਪਾਣੀ ਮੁੱਕੀ ਜਾਂਦਾ, ਅਸੀਂ ਥੱਲੋਂ ਪਾਣੀ ਖਿੱਚੀ ਜਾਂਦੇ ਆ। ਆਹ ਪਾਣੀ ਜਿਹੜਾ ਸਾਡਾ, ਸਾਨੂੰ ਇਹ ਵਰਤਣ ਦੀ ਆਗਿਆ ਵੀ ਹੈ ਨਹੀਂ। ਇਹ 'ਚੋਂ ਬਾਲਟੀ ਭਰ ਕੇ ਦਿਖਾਇਓ, ਕੋਈ ਬਾਲਟੀ ਭਰ ਲੇ ਨਾ, ਇਹ ਜੇ ਬਾਲਟੀ ਵੀ ਇੱਕ ਚੂਲੀ ਵੀ ਭਰ ਲੇ, ਪਰਚਾ ਦਰਜ ਹੋ ਜਾਂਦਾ। ਅੱਜ ਰਾਜਸਥਾਨ ਨੂੰ ਜਾਂਦੀ ਨਹਿਰ, ਪਰਚਾ ਦਰਜ, ਇੱਕ ਬਾਲਟੀ ਪਾਣੀ ਦੀ ਵਿੱਚੋਂ ਭਰਦੀ ਇਹਦੇ। ਇਹ ਪਾਣੀ Punjab ਦਾ ਪਾਣੀ ਨਹੀਂ, Punjab ਦਾ ਖੂਨ ਜਾਂਦਾ। ਆਹ ਇੱਕ ਚੀਰ ਕੇ Punjab ਦੀ ਧਰਤੀ ਦੇ ਉੱਤੋਂ ਦੀ ਆ Punjab ਦਾ ਖੂਨ ਜਾ ਰਿਹਾ ਆ, Punjab ਦੀਆਂ ਨਸਲਾਂ ਦਾ, ਆਉਣ ਵਾਲਿਆਂ ਦਾ ਖੂਨ ਜਾ ਰਿਹਾ ਬਾਈ। ਹੁਣ ਕੀ ਇਹ ਸਾਡੇ ਐਮਪੀ ਜਿਹੜੇ ਜਿਤਾ ਕੇ Punjab ਦੇ ਲੋਕੋ ਭੇਜਿਆ ਤੁਸੀਂ, ਕੀ ਇਹ ਆਵਾਜ਼ ਉਠਾਉਣਗੇ ਵੀ ਇਹ ਪਾਣੀ ਤੇ Punjab ਦਾ ਹੱਕ ਆ? ਆਈ ਥੱਲੋਂ ਮੁਕਾ ਲਓ ਪਾਣੀ, ਠੀਕ ਆ, ਲੋੜ ਹੀ ਨਹੀਂ। ਜਥੇਬੰਦੀਆਂ ਨੂੰ ਤੁਹਾਨੂੰ ਵੀ ਅਪੀਲ ਕਰਦਾ, ਆਹ ਮੁੱਦੇ ਰੱਖੋ, ਛੱਡ ਦਿਓ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਆਪਾਂ ਲੜਨਾ, ਆਹ ਮੁੱਦਾ ਰੱਖੋ, ਸੈਂਟਰ ਨਾਲ ਲੜੋ, ਅੜੋ। ਜਿੱਥੇ ਆਪਾਂ ਐਮਐਸਪੀ ਦੇ ਪਿੱਛੇ ਲੜਦੇ ਹਾਂ, ਉੱਥੇ ਆਹ ਮੁੱਦਾ ਸਭ ਤੋਂ ਗੰਭੀਰ ਹੈ। ਜੇ ਪਾਣੀ ਨਾ ਬਚਿਆ, ਪਾਣੀ ਨਾ ਹੋਇਆ, ਧਰਤੀ ਬੰਜਰ ਹੋ ਗਈ, ਕਿਹੜੀਆਂ ਫਸਲਾਂ ਹੋਣੀਆਂ, ਕਿਹੜੀਆਂ ਐਮਐਸਪੀਆਂ ਅਸੀਂ ਲੈਣੀਆਂ ਨੇ, ਕਿਹੜੀਆਂ ਸਾਡੀਆਂ ਨਸਲਾਂ ਇੱਥੇ ਜਿਉਂਦੀਆਂ ਰਹਿਣੀਆਂ ਨੇ? ਉਹ ਕੋਈ ਰਹਿਣੇ ਹੀ ਨਹੀਂ। ਧਰਤੀ ਤਬਾਹ ਹੋ ਗਈ, ਬੰਜਰ ਹੋ ਗਈ, ਕੋਈ ਜਿਉਂਦਾ ਨਹੀਂ ਰਹਿਣਾ ਫਿਰ, ਨਾ ਫਸਲ ਤੇ ਨਾ ਨਸਲ, ਕੀ ਬਚੂਗਾ ਇੱਥੇ? ਸੋ ਜਿਹੜੀ ਗੱਲ ਤੇ ਲੜਨ ਦੀ ਲੋੜ ਆ Punjab ਦੇ ਲੋਕੋ, ਬੜੇ ਚਿਰ ਦੇ ਕਲਪਦੇ ਫਿਰਦੇ ਆ ਓਏ। ਅੱਜ ਦੀ ਖਬਰ ਹੈ, ਕਈ ਫੁੱਟ ਪਾਣੀ, 15 ਫੁੱਟ ਪਾਣੀ ਥੱਲੇ ਵਗ ਗਿਆ ਇਸ ਸਾਲ, 15 ਫੁੱਟ ਪਾਣੀ Punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਪੂਰਾ ਧਰਤੀ ਹੇਠੋਂ ਪਾਣੀ ਮੁੱਕ ਰਿਹਾ ਬਾਈ। ਤੁਹਾਨੂੰ ਆ ਦੇਤਾ ਫ੍ਰੀ ਦਾ ਲਾਲਚ, ਮੁਫਤ ਦੀ ਬਿਜਲੀ ਕਰਤੀ ਵੀ ਚੱਕੋ ਥੱਲੋਂ ਮੁਕਾ ਦਿਓ, ਆਹ ਪਾਣੀ ਦਾ ਖਿਆਲ ਹੀ ਛੱਡ ਦਿਓ। ਆਹ ਜਾਂਦਾ ਤੁਹਾਡਾ ਨਿਰਾ ਆਹ ਅੰਮ੍ਰਿਤ, ਤੁਹਾਡਾ ਸਰਬਤ, ਆਹ ਜਾਂਦੀ ਆ ਤੁਹਾਡੀ ਨਿਰੀ, ਤੁਹਾਡੀ ਜ਼ਿੰਦਗੀ ਜਾਂਦੀ ਆ। ਆਹ ਦੇਖੋ, ਆਹ ਪਾਣੀ ਦੀ ਕੋਈ ਰੀਸ ਕਰੂਗਾ? ਥੱਲੜਾ ਪਾਣੀ ਇਹ ਤਾਂ ਨਿਰਾ ਘਿਓ ਆ ਜ਼ਮੀਨ ਨੂੰ। ਇਹ ਪਾਣੀ ਦੀ ਗੱਲ ਕਰਦੇ ਆ ਅਸੀਂ ਲੰਮੇ ਸਮੇਂ ਤੋਂ। ਫਿਰ ਮੈਨੂੰ ਦੁੱਖ ਲੱਗਦਾ ਵੀ ਜੇ ਕਿਤੇ ਤੁਸੀਂ ਜਿਤਾਇਆ ਹੁੰਦਾ ਲੋਕੋ, ਆਹ ਗੱਲਾਂ ਮੈਂ ਕਰਨੀਆਂ ਸੀ ਜਾ ਕੇ। ਹੁਣ ਮੈਂ ਦੇਖਦਾ ਤੁਹਾਡੇ ਜਿਤਾਏ ਹੋਏ 13 ਤੇ 14ਵਾਂ ਚੰਡੀਗੜ੍ਹ ਵਾਲਾ ਕਿਹੜਾ ਬੰਦਾ ਜਾ ਕੇ, ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਗਿਆ, ਮੈਨੂੰ ਉਮੀਦ ਆ ਉਹ ਇਹ ਗੱਲ ਕਰੂਗਾ Punjab ਦੀ। ਭਾਈ ਸਰਬਜੀਤ ਸਿੰਘ ਤੁਸੀਂ ਜਿਤਾਇਆ, ਉਹ ਗੱਲ ਕਰ ਸਕਦਾ। ਬਾਕੀ ਆਪਾਂ ਦੇਖਾਂਗੇ ਜਿਹੜੇ ਦੂਜੇ ਜਿਤਾਏ ਆ 11 12, ਉਹ ਤੁਹਾਡੀ ਗੱਲ ਕਰਨਗੇ ਜਾ ਕੇ Punjab ਦੀ।
ਆਹ ਹਾਲਾਤ ਹੋ ਗਏ, ਆਪੇ ਹਿਸਾਬ ਲਾ ਲਓ। ਉਹ ਸਾਡੀਆਂ ਨਹਿਰਾਂ ਬੰਦ ਪਈਆਂ, ਸੂਏ ਸੁੱਕੇ ਪਏ ਆ, ਥੱਲੋਂ ਲੋਕ ਪਾਣੀ ਖਿੱਚੀ ਜਾਂਦੇ ਆ, ਝੋਨਾ ਲਾਉਣ ਲੱਗ ਗਏ ਲੋਕ, 4-5 ਦਿਨ ਪਹਿਲਾਂ ਸ਼ੁਰੂ ਕਰਤਾ ਲੋਕਾਂ ਨੇ। ਮੀਂਹ ਪੈਂਦਾ ਨਹੀਂ, ਬੁਰਾ ਹਾਲ ਆ, ਹਾਹਾਕਾਰ ਮੱਚੀ ਪਈ ਆ, ਗਰਮੀ ਇੰਨੀ ਵਧੀ ਪਈ ਆ। ਆਹ ਸਾਡਾ ਪਾਣੀ ਆ ਜਾਂਦਾ। ਕੋਈ ਬੰਦਾ ਦੱਸ ਦੋ, ਕਿਹੜਾ ਬੰਦਾ ਇਸ ਗੱਲ ਦੇ ਉੱਤੇ ਬੋਲ ਰਿਹਾ, ਕਿਹੜਾ ਬੰਦਾ ਫਿਕਰਮੰਦ ਆ ਵੀ ਜਿਹੜਾ ਇੰਨਾ ਪਾਣੀ, ਇਹਦਾ ਕੋਈ ਮੁੱਲ ਨਹੀਂ, ਕੋਈ ਪੈਸਾ ਨਹੀਂ। 47 ਤੋਂ ਲੈ ਕੇ ਆ ਪਾਣੀ ਆਈ ਜਾਈ ਜਾਂਦਾ। ਕਿਹੜਾ ਦੁਨੀਆ ਦਾ ਰੈਪਰਿੰਗ ਕਾਨੂੰਨ ਕਹਿੰਦਾ, ਕਿਹੜਾ ਅੰਤਰਰਾਸ਼ਟਰੀ ਕਾਨੂੰਨ ਕਹਿੰਦਾ ਕਿ ਐ ਪਾਣੀ ਲੁੱਟ ਹੁੰਦੀ ਹੋਵੇ ਕਿਸੇ ਧਰਤੀ ਦੀ? ਪਰ ਨਹੀਂ, ਆਪਾਂ ਨੂੰ ਲੋੜ ਨਹੀਂ, ਆਪਾਂ ਅੱਖਾਂ ਮੀਚ ਕੇ ਸੁੱਤੇ ਪਏ ਆ ਵੀ ਕੋਈ ਗੱਲ ਨਹੀਂ।